AK-47 ਵਾਲੇ ਨੂੰ ਅੱਤਵਾਦੀ ਵੱਖਵਾਦੀ ਕਹਿ ਕੇ ਮਾਰ ਦੇਣਗੇ। ਸ਼ੰਭੂ ਟੱਪ ਜਿਓ, ਸਿਰ ਤੇ ਪੱਗ ਹੋਵੇ, ਮੁੰਹ ਤੇ ਦਾੜਾ ਹੋਵੇ, ਅਗਲਿਆਂ ਨੇ ਫੜ ਕੇ ਗਲ 'ਚ ਟਾਇਰ ਪਾ ਦੇਣਾ। ਕਿਰਦਾਰ ਨਹੀਂ ਮਾਰਨਾ ਵੀਰ ਮੇਰਿਆ, ਪਟਾ ਨਹੀਂ ਪਾਉਣਾ ਗਲ 'ਚ। ਸਮਝ ਜਾਣਗੇ ਲੋਕ, ਸਾਥ ਦੇ ਦੇਣਗੇ, ਨਾ ਸਮਝਣਗੇ ਇਹਨਾਂ ਦੀ ਮਰਜ਼ੀ। ਮੈਂ ਜੋ ਮਰਜ਼ੀ ਕਹਿਣਾ, ਮੈਨੂੰ 500 ਕਰੋੜ 'ਚ ਵੇਚਤਾ ਬਾਦਲਾਂ ਕੋਲੇ ਵੀ ਹਰਸਿਮਰਤ ਤੋਂ 500 ਕਰੋੜ ਲੈ ਗਿਆ। ਤੁਹਾਡੇ ਯਾਦ ਹੋਣਾ, 27 ਜਨਵਰੀ ਨੂੰ ਮੈਨੂੰ ਤੇ ਦੀਪ ਨੂੰ ਸਟੇਜ ਤੋਂ ਗਦਾਰ ਕਹਿਤਾ ਸੀ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਲੜਨ ਵਾਲੀਆਂ ਧਿਰਾਂ ਦੇ ਖਿਲਾਫ ਨਾ ਮੈਂ ਬੋਲਾਂ ਅੱਜ, ਨਾ ਮੈਂ ਕੱਲ੍ਹ। ਨਵਦੀਪ ਦੇ ਉੱਤੇ 307 ਨਹੀਂ ਹੋ ਸਕਦਾ ਕੋਈ ਦੇਸ਼ ਧਰੋਹੀ ਦਾ ਮੁਕੱਦਮਾ ਦੇਣ। ਕਈ ਪਰਚੇ ਹਰਿਆਣਾ ਦੇ ਵਿੱਚ ਹੋਏ ਨੇ। ਨਵਦੀਪ ਫੜਿਆ, ਤਸ਼ੱਦਦ ਵੀ ਕਰਨਗੇ। ਲੱਖੇ ਨੇ 100 ਕਿੱਲਾ ਜ਼ਮੀਨ ਲੈ ਲਈ, ਕੋਈ ਕਹਿੰਦਾ ਲੱਖੇ ਨੇ ਟਰਾਲੇ ਘੋੜੇ ਪਾ ਲਏ। ਕੋਈ ਸਬੂਤ ਤਾਂ ਹੋਊਗਾ, ਕੋਈ ਜਮਾਬੰਦੀ, ਕੋਈ ਰਜਿਸਟਰੀ ਮੇਰੇ ਨਾਂ ਤੇ ਹੋਊਗੀ, ਕੋਈ ਕਾਗਜ਼ ਪੱਤਰ, ਕੋਈ ਤਾਂ ਕੁਛ ਨਾ ਹੋਊਗਾ ਨਾ। ਬਹਾਨੇ ਲਈ ਮੈਂ ਪਹੁੰਚ ਗਿਆ। ਹਾਂਜੀ। ਤਾਂ ਕਹਿੰਦੇ ਮਿਲ ਕੇ ਪਹੁੰਚ ਗਿਆ।
ਪਹੁੰਚ ਗਿਆ।
ਮੈਂ 17 ਤਰੀਕ ਨੂੰ ਅੰਮ੍ਰਿਤਸਰ ਜਾਂਦਾ ਸੀਗਾ। ਮੈਂ ਇੱਥੋਂ ਲੰਬੀ ਦੇ ਪਿੰਡਾਂ 'ਚ ਬੋਲ ਕੇ ਬਠਿੰਡੇ ਮੈਨੂੰ ਘੇਰ ਕੇ ਫੜ ਲਿਆ, ਤਾਂ ਕਹਿੰਦੇ ਮਿਲ ਕੇ ਫੜਿਆ ਗਿਆ। ਖਹਿਰਾ ਖੜਾ ਹੋਇਆ ਸੀ 19 ਚ ਇੱਥੇ, ਉਹਨੂੰ ਉਦੋਂ ਕਹਿੰਦੇ ਸੀਗੇ ਵੀ 300 ਕਰੋੜ ਰੁਪਇਆ ਲੈ ਗਿਆ ਬਾਦਲਾਂ ਤੋਂ। ਹੁੰਦੇ ਨਾ ਪ੍ਰਚਾਰਕ ਹੁੰਦੇ ਆ, ਪ੍ਰਚਾਰਕ ਬੰਦਾ ਇੱਕ AK-47 ਵਾਲੇ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ। ਮੈਨੂੰ ਪਈ 29,000 ਵੋਟ, ਉਹਦੇ ਬਾਦਲਾਂ ਦਾ ਬੰਦਾ ਖੜਾ ਸੀ, ਉਹਨੂੰ ਪਈ 20,000 ਵੋਟ। ਦੇਖੋ, ਸੈਂਟਰ ਦੇ ਵਿੱਚ ਮੋਦੀ ਡਿਕਟੇਟਰ ਬਣਿਆ ਵਾ। ਗੱਦਾਰ ਦੀ ਤਖਤੀ ਗਲ 'ਚ ਪਾ ਦਿੰਦੇ ਨੇ, ਏਜੰਸੀਆਂ ਨਾਲ ਜੋੜ ਦਿੰਦੇ ਨੇ, ਸਰਕਾਰ ਦਾ ਬੰਦਾ ਇਹ ਵਿਕਾਊ ਹੈ। ਜਿੱਦੇ ਮਰ ਗਿਆ ਜਾਂ ਫਸ ਗਿਆ ਜੇਲ੍ਹ 'ਚ, ਉਹਦੇ ਫਿਰ ਵੱਡੇ ਵੱਡੇ ਇਕੱਠ ਜਾਂ ਮਗਰੋਂ ਬਹੁਤ ਵਧੀਆ ਬੰਦਾ ਸੀ, ਬਹੁਤ ਚੰਗਾ ਇਨਸਾਨ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਪੰਜਾਬ ਪੰਜਾਬੀਅਤ ਬਚਾਓ ਯਾਤਰਾ ਬਾਈ ਲੱਖੇ ਸਿਧਾਣੇ ਦੀ ਪਿੰਡਾਂ ਵਿੱਚ ਚੱਲੀ ਹੋਈ ਹੈ ਤੇ ਅੱਜ ਵੀ ਯਾਤਰਾ ਇਹ ਪਹੁੰਚੀ ਹੈ ਪਿੰਡ ਜੀਤੇ ਤੇ ਬਾਈ ਆਪਣੇ ਨਾਲ ਆ, ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਪਹਿਲਾਂ ਤਾਂ ਇਹ ਸਵਾਲ ਹੈ, ਜਿਹੜੀ ਲੋਕ ਅਕਸਰ ਇਹ ਪੁੱਛਦੇ ਆ ਵੀ ਜਿਹੜੀ ਯਾਤਰਾ ਚੱਲ ਰਹੀ ਹੈ, ਇਹ ਸਾਰੇ ਪੰਜਾਬ 'ਚ ਜਾਊਗੀ ਜਾਂ ਇਕੱਲੇ ਬਠਿੰਡਾ
ਨਹੀਂ, ਸਾਰੇ ਪੰਜਾਬ, ਸਾਰਾ ਪੰਜਾਬ ਗਾਉਣਾ ਵੀਰੇ, 2 ਸਾਲ, 4 ਸਾਲ, 5 ਸਾਲ, ਜਿੰਨਾ ਵੀ ਸਮਾਂ ਲੱਗਦਾ, ਸਾਰੇ ਪੰਜਾਬ।
ਤੇ ਜਿਹੜਾ ਬਈ ਆਪਣਾ ਚੋਣਾਂ ਦਾ ਐਲਾਨ ਤੁਸੀਂ ਕਰ ਚੁੱਕੇ ਹੋ ਹਨਾ, ਤੇ ਲੋਕਾਂ ਪਿੰਡਾਂ ਦੇ ਵਿੱਚ ਅਸੀਂ ਅਕਸਰ ਸੁਣਦੇ ਆ ਵੀ ਲੋਕ, ਜਿਵੇਂ ਤੁਸੀਂ ਪਹਿਲਾਂ ਦੱਸ ਕੇ ਹਟੇ ਆ, ਲੋਕ ਕਹਿੰਦੇ ਆ ਵੀ ਇਹ ਤਾਂ ਅਕਾਲੀਆਂ ਨੇ ਛੱਡਿਆ ਵਾ ਵੀ ਅਕਾਲੀਆਂ ਨੂੰ ਜਿਤਾਉਣ ਵਾਸਤੇ। ਇਹਦੇ ਬਾਰੇ ਬਈ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਲੋਕ ਕਹਿੰਦੇ ਆ ਵੀ ਪੈਸੇ ਜਿਹੜੇ ਅਕਾਲੀ ਦਲ ਦੇ ਬੰਦੇ ਹੁੰਦੇ ਆਉਂਦੇ ਆ ਵੀ ਪੈਸੇ ਲੈ ਲਏ ਲੱਖੇ ਨੇ ਤਾਂ ਤੇ ਅਕਾਲੀ ਦਲ ਨੂੰ ਜਿਤਾਊਗਾ ਤੇ ਤਾਂ ਖੜਾ ਹੋਇਆ।
ਕੋਈ ਕਹਿੰਦਾ ਲੱਖੇ ਨੇ 100 ਕਿੱਲਾ ਜ਼ਮੀਨ ਲੈ ਲਈ, ਕੋਈ ਕਹਿੰਦਾ ਲੱਖੇ ਨੇ ਟਰਾਲੇ ਘੋੜੇ ਪਾ ਲਏ। ਕੋਈ ਸਬੂਤ ਤਾਂ ਹੋਊਗਾ, ਕੋਈ ਜਮਾਬੰਦੀ, ਕੋਈ ਰਜਿਸਟਰੀ ਮੇਰੇ ਨਾਂ ਤੇ ਹੋਊਗੀ, ਕੋਈ ਕਾਗਜ਼ ਪੱਤਰ, ਕੋਈ ਤਾਂ ਕੁਛ ਨਾ ਹੋਊਗਾ ਨਾ। ਕਹਿਣ ਨੂੰ ਮੈਂ ਜੋ ਮਰਜ਼ੀ ਕਹਿਣਾ, ਮੈਨੂੰ 500 ਕਰੋੜ 'ਚ ਵੇਚਤਾ ਬਾਦਲਾਂ ਕੋਲੇ ਵੀ ਹਰਸਿਮਰਤ ਤੋਂ 500 ਕਰੋੜ ਲੈ ਗਿਆ। ਖਹਿਰਾ ਖੜਾ ਹੋਇਆ ਸੀ 19 ਚ ਇੱਥੇ, ਉਹਨੂੰ ਉਦੋਂ ਕਹਿੰਦੇ ਸੀਗੇ ਵੀ 300 ਕਰੋੜ ਰੁਪਇਆ ਲੈ ਗਿਆ ਬਾਦਲਾਂ ਤੋਂ। ਮੈਂ ਮੌੜ ਤੋਂ ਚੋਣ ਲੜੀ, ਬਾਦਲਾਂ ਨੇ ਅਫਵਾਹ ਉਡਾਤੀ ਕਿ ਸਾਡੇ ਬੰਦਾ ਛੱਡਿਆ ਹੋਇਆ, ਇਹ ਝਾੜੂ ਦੀ ਵੋਟ ਤੋੜੂਗਾ। ਮੈਨੂੰ ਪਈ 29,000 ਵੋਟ, ਉਹਦੇ ਬਾਦਲਾਂ ਦਾ ਬੰਦਾ ਖੜਾ ਸੀ, ਉਹਨੂੰ ਪਈ 20,000 ਵੋਟ।
ਇਹ ਇਸ ਤਰ੍ਹਾਂ ਦਾ ਪ੍ਰਚਾਰ ਪ੍ਰਾਪੇਗੰਡਾ ਸਾਰਾ ਲਗਾਤਾਰ ਚੱਲੀ ਜਾਣਾ ਹੁੰਦਾ ਬਾਈ। ਕੋਈ ਗੱਲ ਨਹੀਂ, ਜੇ ਚੱਲਣਾ ਤੇ ਕੋਈ ਗੱਲ ਨਹੀਂ। ਤੁਸੀਂ ਇਹ ਦੇਖੋ, ਮੈਂ ਕਿੰਨੇ ਚਿਰ ਤੋਂ ਲੈ ਕੇ ਜਿੰਨੀਆਂ ਸਿਆਸੀ ਧਿਰਾਂ ਨੇ, ਬਾਦਲ ਹੋਣ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਆਮ ਆਦਮੀ ਵਾਲੇ ਹੋਣ, ਉਹਨਾਂ ਖਿਲਾਫ ਲੜਦਾ ਆ ਰਿਹਾ, ਬੋਲਦਾ ਆ ਰਿਹਾ। ਅੱਜ ਮੈਂ ਪੈਸੇ ਲੈ ਕੇ ਇਹਨਾਂ ਨਾਲ ਤੁਰੂੰਗਾ ਜਾਂ ਵਿਕੂੰਗਾ? ਪਰ ਇਹ ਉਹ ਕੋਈ ਨਾ ਕੋਈ ਇਹਨਾਂ ਦੇ ਬੰਦੇ ਛੱਡਦੇ ਨੇ ਅਸਲ ਕਹਿੰਦੇ ਆ।
ਜਦੋਂ ਤੁਸੀਂ ਬੋਲ ਕੇ ਆਉਂਦੇ ਆ ਬਈ, ਪਿੱਛੇ ਹੀ ਆ ਜਾਂਦੇ ਆ ਲੋਕ।
ਨਾਲ ਦੀ ਨਾਲ ਇੱਥੇ ਹੀ ਫਿਰਦੇ ਹੋਣੇ ਆ। ਉਹਦੀ ਬਾਬਿਆਂ ਕੋਲੇ ਕੋਈ ਨਾ ਕੋਈ ਮੇਰੀ ਵੀਡੀਓ ਕਲਿੱਪ ਚਲਾ ਦਿੰਦੇ ਆ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ।
ਉਹ ਕਲਿੱਪਾਂ ਚਲਾ ਦਿੰਦੇ ਛੋਟੀਆਂ।
ਓਨੀ ਉਹਨਾਂ ਟੋਟਾ ਕੱਟ ਲੈਂਦੇ ਨੇ, ਮਗਰਲੀ ਗੱਲ ਕੱਟਤੀ, ਮੂਹਰਲੀ ਕੱਟਤੀ, ਉਹਨਾਂ ਟੋਟਾ, ਪੂਰੀ ਗੱਲ ਸੁਣਾਉਂਦੇ ਨਹੀਂ। ਕੋਈ ਵੀ ਉਦਾਹਰਨ ਆਪਾਂ ਦੇਣੀ ਹੁੰਦੀ ਹੈ ਕਿਸੇ ਗੱਲ ਦੀ, ਕੋਈ ਗੱਲ ਸੁਣਾਉਣੇ ਆ, ਪੂਰੀ ਗੱਲ ਸੁਣਾਂਗੇ ਤਾਂ ਗੱਲ ਦਾ ਪਤਾ ਲੱਗਣਾ ਗੱਲ ਕੀ ਕਹੀ ਹੈ ਇਹਨੇ। ਉਹਨਾਂ ਟੋਟਾ ਚਲਾ ਦਿੰਦੇ ਆ, ਉਹ ਮਾਹੌਲ ਸਿਰਜ ਲਏ ਨੇ।
ਇਹ ਬਾਈ ਜਿਵੇਂ ਆਪਾਂ ਵੇਖ ਰਹੇ ਆ, ਐਮਪੀ ਦੀਆਂ ਵੋਟਾਂ ਆ ਗਈਆਂ, ਜਿਹੜੇ ਝਾੜੂ ਦੇ, ਆਮ ਆਦਮੀ ਪਾਰਟੀ ਦੇ ਜਿਹੜੇ, ਯਾਨੀ ਕਿ ਜਿਵੇਂ ਰਿੰਕੂ ਸੀਗਾ, ਉਹਨਾਂ ਨੇ ਅਨਾਉਂਸ ਵੀ ਕਰਤਾ ਸੀਗਾ, ਉਸ ਤੋਂ ਬਾਅਦ ਉਹ ਫਿਰ ਭਾਜਪਾ ਛਾਲ ਮਾਰ ਗਿਆ। ਇੱਕ ਇਹਨਾਂ ਦਾ ਮੌਜੂਦਾ ਐਮਐਲਏ, ਉਹ ਝਾੜੂ, ਬੀਜੇਪੀ ਛਾਲ ਮਾਰ ਗਿਆ। ਇਸ ਨੂੰ ਤੁਸੀਂ ਕਿਵੇਂ ਦੇਖਦੇ ਆ? ਕੋਈ ਡਰ ਹੈ ਜਾਂ ਕੀ ਚੱਕਰ ਹੈ? ਜਾਂ ਇਹਨਾਂ ਦੇ ਜਿਵੇਂ ਲੋਕ ਕਹਿੰਦੇ ਸੀ ਕਿ ਬੀ ਟੀਮ ਹੈ, ਉਹ ਚਿਹਰਾ ਮੂਹਰੇ ਆ ਰਿਹਾ।
ਨਹੀਂ, ਅਸਲ ਨਾ ਦੇਖੋ, ਸਿਆਸਤ ਇੰਨੀ ਨਿੱਘਰ ਗਈ, ਸਿਆਸਤ ਦਾ ਪੱਧਰ ਇੰਨਾ ਥੱਲੇ ਚਲਿਆ ਗਿਆ, ਬੋਲ ਬਾਣੀ ਤੋਂ ਪਤਾ ਲੱਗਦਾ। ਅੱਗੇ ਸਿਆਸਤਦਾਨ ਹੁੰਦੇ ਸੀ ਕਿ ਉਹਨਾਂ ਦੇ ਕੋਈ ਨਾ ਕੋਈ ਕਿਰਦਾਰ ਹੁੰਦੇ ਸੀ, ਜਿੱਥੇ ਖੜੇ ਆ ਖੜੇ ਆ, ਸਾਰੀ ਸਾਰੀ ਉਮਰ ਉੱਥੇ ਖੜ ਦਿੰਦੇ ਸੀ, ਚਾਹੇ ਨਫਾ ਚਾਹੇ ਨੁਕਸਾਨ। ਹੁਣ ਤਾਂ ਆਪਦਾ ਨਫਾ ਦੇਖ ਕੇ ਕਮੈਂਟ ਲਾਉਂਦੇ ਆ। ਉਹੀ ਰਿੰਕੂ ਵਰਗਿਆਂ ਨੂੰ ਪਹਿਲਾਂ ਕਾਂਗਰਸ ਚੋਂ ਪੱਟ ਕੇ ਲਿਆਏ ਆਮ ਵਾਲੇ, ਐਮਪੀ ਬਣਾਤਾ, ਉਦੋਂ ਬਾਅਦ ਹੁਣ ਉਹ ਬੀਜੇਪੀ ਚਲਾ ਗਿਆ। ਪਰ ਇਹ ਲੋਕਾਂ ਨੇ ਦੇਖਣਾ ਵੀ ਲੋਕ ਇਹਨੂੰ ਸਬਕ ਕੀ ਸਿਖਾਉਣਗੇ। ਲੋਕਾਂ ਦੀ ਜੇ ਜ਼ਮੀਰ ਜਾਗਦੀ ਹੋਈ, ਇੱਥੇ ਸੁਨੀਲ ਜਾਖੜ ਵਰਗਿਆਂ ਨੂੰ ਵੀ, ਇੱਥੇ ਰਿੰਕੂ ਵਰਗਿਆਂ ਨੂੰ ਵੀ, ਜਿੰਨੇ ਵੀ ਬੰਦੇ ਦਲ ਬਦਲੂ ਨੇ, ਇਹ ਲੋਕਾਂ ਨਾਲ ਕਿੱਡਾ ਵੱਡਾ ਧੋਖਾ। ਜਿਹਦੇ ਖਿਲਾਫ ਲੋਕਾਂ ਨੇ ਵੋਟ ਪਾਈ ਹੁੰਦੀ ਹੈ, ਲੀਡਰ ਉਸੇ ਪਾਰਟੀ 'ਚ ਫਿਰ ਜਾ ਬਹਿੰਦੇ ਆ। ਇਹ ਲੋਕਾਂ ਨੇ ਸਬਕ ਸਿਖਾਉਣਾ ਵਾ।
ਇੱਕ ਬਈ ਜਿਵੇਂ ਮੰਨ ਲੈ ਭਾਨਾ ਸਿੱਧੂ ਹੋ ਗਿਆ ਜਾਂ ਲੱਖਾ ਸਿਧਾਣਾ, ਜਿਹੜੇ ਪੰਜਾਬ ਦੇ ਲਈ ਬੋਲਦੇ ਆ ਨਾ, ਉਹਨਾਂ ਦੇ ਪੇਜ ਬੰਦ ਕਰ ਦਿੱਤੇ ਜਾਂਦੇ ਆ। ਉਹਨਾਂ ਨੂੰ ਸੋਸ਼ਲ ਮੀਡੀਆ ਆਪਣੇ ਕੋਲ ਇੱਕ ਪਲੇਟਫਾਰਮ ਆ, ਉਹ ਵੀ ਬੰਦ ਕਰ ਦਿੱਤਾ ਜਾਂਦਾ। ਜੇ ਕੋਈ ਅਸੀਂ ਤੁਹਾਡੀ ਵੀਡੀਓ ਪਾਉਣੇ ਆ, ਉਹ ਵੀ ਇੱਕ ਰਿਮੂਵ ਕਰ ਦਿੱਤੀ ਜਾਂਦੀ ਹੈ। ਕੀ ਇਹ ਪਹਿਲਾਂ ਇਹ ਬਦਲਾਅ ਵਾਲੀ ਸਰਕਾਰ ਹੀ ਇਹ ਕੁਛ ਕਰ ਰਹੀ ਹੈ ਜਾਂ ਪਹਿਲਾਂ ਵੀ ਕਦੇ ਤੁਸੀਂ ਵੇਖਿਆ ਏਦਾਂ ਹੁੰਦਾ ਬਾਈ?
ਦੇਖੋ, ਸੈਂਟਰ ਦੇ ਵਿੱਚ ਮੋਦੀ ਡਿਕਟੇਟਰ ਬਣਿਆ ਵਾ। ਈਡੀ, ਸੀਬੀਆਈ, ਐਨਆਈਏ ਉਹਦੇ ਕੋਲੇ ਆ। ਏਜੰਸੀਆਂ ਨਾਲ ਡਰਾ ਕੇ ਜਾਂ ਸੋਸ਼ਲ ਮੀਡੀਆ ਤੋਂ ਜਿੰਨੇ ਬੰਦੇ ਕੋਈ ਬੋਲਦੇ ਆ, ਕੋਈ ਹੱਕ ਦੀ ਗੱਲ ਕਰ ਲਓ। ਹੁਣ ਮੇਰੇ ਦੋਨੇ ਤਿੰਨੇ ਪੇਜ ਸੋਸ਼ਲ ਮੀਡੀਆ ਵਾਲੇ ਬੰਦ ਕਰਤੇ, YouTube ਤੋਂ ਚੈਨਲ ਸੀ ਉਹ ਬੰਦ ਕਰਤਾ, ਜਾਣੀ ਆਵਾਜ਼ ਕੱਢਣ ਹੀ ਨਹੀਂ ਦੇਣੀ।
ਉਹ ਭਾਨੇ ਸਿੱਧੂ ਦਾ ਚੈਨਲ ਸੀਗਾ 1.5 ਉਹ ਬੰਦ ਕਰਤੇ।
ਸਾਰੇ ਬੰਦ ਕਰਤੇ। ਮੇਰੇ ਨਾਂ ਤੇ ਜਿੰਨੇ ਹੋਰ ਵੀ ਲੋਕਾਂ ਨੇ ਕੋਈ ਬਣਾ ਰੱਖੇ ਸੀ, ਜਿੱਥੇ ਮੇਰਾ ਨਾਂ ਆ ਗਿਆ, ਉਹ ਸਾਰਾ ਪੇਜ ਉਡਾਤਾ।
ਇਹ ਬਈ ਇੰਨਾ ਡਰ ਫਿਰ, ਇਹ ਕਾਹਦਾ ਡਰ ਆ ਇੰਨਾ, ਤੋਂ ਇੰਨਾ ਡਰ ਕਿਉਂ ਰਹੇ ਆ?
ਜਿਹੜੇ ਬੰਦੇ ਨਾ ਪ੍ਰਚਾਰਕ ਹੁੰਦੇ ਆ, ਪ੍ਰਚਾਰਕ ਬੰਦਾ ਇੱਕ AK-47 ਵਾਲੇ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ। AK-47 ਵਾਲੇ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਮਾਰ ਦੇਣਗੇ। ਪ੍ਰਚਾਰਕ ਬੰਦਾ ਆਪਣੇ ਲੋਕਾਂ ਨੂੰ ਜਗਾ ਜਾਂਦਾ, ਸੰਘਰਸ਼ਾਂ ਦੇ ਰਾਹ ਪਾ ਜਾਂਦਾ, ਲਾਮਬੰਦ ਕਰ ਜਾਂਦਾ। ਪ੍ਰਚਾਰਕ ਬੰਦੇ ਤੋਂ ਬਹੁਤ ਸਰਕਾਰਾਂ ਡਰਦੀਆਂ ਹੁੰਦੀਆਂ। ਇਹ ਕਲਮਾਂ ਤੋਂ ਕਿੰਨੀਆਂ ਡਰਦੀਆਂ ਨੇ।
ਕਿੰਨੇ ਬੰਦੇ ਨੇ ਤੇਲਤੁੰਬੜੇ ਵਰਗੇ, ਬਰਬਰਾ ਰਾਓ, ਕਿੰਨੇ ਬੰਦੇ ਜਿਹੜੇ ਬੁੱਧੀਜੀਵੀ ਲਿਖਾਰੀ ਬੰਦੇ ਜੇਲ੍ਹਾਂ 'ਚ UAPA ਲਾ ਕੇ ਬੰਦ ਕੀਤੇ ਹੋਏ ਨੇ। ਉਹ ਕਿਹੜਾ AK-47 ਚੱਕੀਆਂ ਫਿਰਦੇ ਸੀ, ਲਿਖਦੇ ਹੀ ਸੀ। ਜਿਹੜੇ ਕਲਮਾਂ ਤੋਂ ਤੇ ਆਵਾਜ਼ਾਂ ਤੋਂ ਇਹ ਬਹੁਤ ਡਰਦੇ ਹੁੰਦੇ।
ਬਾਈ, ਬਸ ਲਾਸਟ ਦਾ ਸਵਾਲ ਇੱਕ, ਜਿਵੇਂ ਬਾਈ ਅੰਮ੍ਰਿਤਪਾਲ ਤੇ ਉਹਨਾਂ ਆ ਰਿਹਾ ਸੁਣਨ ਦੇ ਵਿੱਚ ਵੀ NSA ਵਿੱਚ ਹੋਰ ਵਾਧਾ ਕਰਤਾ ਤੇ ਇੱਕ ਉੱਥੇ ਧਰਨਾ ਚੱਲ ਰਿਹਾ ਵੀ ਉਹਨਾਂ ਨੂੰ ਪੰਜਾਬ ਵਿੱਚ ਲਿਆਂਦਾ ਜਾਵੇ, ਤੁਸੀਂ ਵੀ ਉੱਥੇ ਜਾਂਦੇ ਹੋ, ਤੁਹਾਨੂੰ ਰਾਹਾਂ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਨਾ। ਇੱਕ ਤਾਂ ਇਹ ਜਵਾਬ ਦਿਓ ਵੀ ਕਿਤੇ ਪਹਿਲਾਂ ਕਿਤੇ ਸਰਕਾਰਾਂ ਨੇ ਇਕੱਠਾਂ ਦੇ ਵਿੱਚ ਜਾਣ ਤੋਂ ਰੋਕਿਆ ਸੀਗਾ ਤੇ ਕਿਹੜਾ ਇੱਕ NSA ਵਿੱਚ ਵਾਧਾ ਕੀਤਾ ਜਾਂ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਬਾਈ?
ਆਵਾਜ਼ ਸ਼ੁਰੂ ਤੋਂ ਹੀ ਦੱਬੀ ਗਈ ਹੈ। ਜਿਉਂ ਇਹ ਮੁਲਕ ਦੇ ਵਿੱਚ ਅੰਗਰੇਜ਼ ਗਿਆ ਇੱਥੋਂ, ਸਾਡੀ ਆਵਾਜ਼ ਉਦੋਂ ਹੀ ਦੱਬੀ ਜਾ ਰਹੀ ਹੈ। ਜਿੱਥੇ ਕਦੇ ਵੀ ਅਸੀਂ ਆਪਣੇ ਹੱਕਾਂ ਦੀ ਗੱਲ, ਡੈਮਾਂ ਦੀ ਗੱਲ, ਪਾਣੀਆਂ ਦੇ ਹੱਕ ਦੀ ਗੱਲ, ਰਾਜਧਾਨੀ ਦੀ ਗੱਲ, ਜਿੰਨੇ ਸਾਡੇ ਹੋਰ ਹੱਕ ਹਕੂਕ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ, 40-40 ਸਾਲ ਤੋਂ ਅੰਦਰ ਬੈਠੇ ਨੇ ਯਾਰ, ਸਜ਼ਾਵਾਂ ਪੂਰੀਆਂ ਕਰ ਲਈਆਂ, ਰਿਹਾਈ ਦੂਰ ਦੀ ਗੱਲ ਹੈ, ਜ਼ਮਾਨਤ ਵੀ ਨਹੀਂ ਮਿਲ ਰਹੀ। NSA ਲਾਤੀ, ਵਧਾਤੀ। ਜੇ ਉਹਨੇ ਕੋਈ ਜਿਹੋ ਜਿਹਾ ਉਹਨੇ ਅਪਰਾਧ ਕੀਤਾ ਸੀ, ਜਿਹੋ ਜਿਹਾ ਗੁਨਾਹ ਕੀਤਾ ਸੀ, ਅਜਨਾਲੇ ਉਹੋ ਜਿਹੀ ਪਰਚਾ ਦੇ ਕੇ ਅੰਦਰ ਕਰ ਦਿੰਦੇ। NSA ਸਾਲ ਤੋਂ ਫਿਰ ਅੱਗੇ ਕਰਤੀ, ਕੀ ਪਤਾ 4-5 ਸਾਲ ਨਿਕਲਣ ਦੇਣ ਜਾਂ ਨਾ। ਪਰ ਮੈਂ ਸਮਝਦਾ ਵੀ ਇੱਥੇ ਸਾਡੇ ਲੋਕ ਕਿਉਂ ਚੁੱਪ ਨੇ, ਲੋਕ ਕਿਉਂ ਘਰਾਂ 'ਚ ਵੜੇ ਨੇ? ਲੋਕ ਨਿਕਲਣ, ਮੋਰਚਾ ਲੱਗਿਆ ਹੋਇਆ ਉੱਥੇ ਅੰਮ੍ਰਿਤਸਰ ਦੇ ਵਿੱਚ ਹੀ, ਉਹਨੂੰ ਵਾਪਸ ਪੰਜਾਬ ਲਿਆਉਣ ਲਈ ਲੋਕਾਂ ਨੂੰ ਨਿਕਲਣਾ ਚਾਹੀਦਾ। ਪਰ ਆਪਾਂ ਘਰੇ ਬਹਿ ਗਏ ਬਾਈ, ਉਹ ਸਰਕਾਰਾਂ ਵੀ ਦੇਖ ਲੈਂਦੀਆਂ ਵੀ ਲੋਕ ਲੜਨ ਵਾਲੇ ਹੈ ਨਹੀਂ।
ਇਹਦੇ ਵਿੱਚ ਵੀ ਇੱਕ ਲੋਕ ਨਾ ਅਕਸਰ ਗੱਲਾਂ ਕਰਦੇ ਆ, ਜਿੱਦੇ ਦਾ ਭਾਨੇ ਸਿੱਧੂ ਦਾ ਇਕੱਠ ਹੁੰਦਾ, ਕਹਿੰਦੇ ਲੱਖਾ ਉੱਦੇ ਤਾਂ ਪਹੁੰਚ ਜਾਂਦਾ ਉੱਥੇ, ਪਰ ਜਿੱਦੇ ਅੰਮ੍ਰਿਤਸਰ ਸਾਹਿਬ ਅੰਮ੍ਰਿਤਪਾਲ ਵਾਸਤੇ ਇਕੱਠ ਹੁੰਦਾ ਤੇ ਰਾਹ 'ਚ ਗ੍ਰਿਫਤਾਰੀ ਹੋ ਜਾਂਦੀ ਹੈ। ਵੀ ਲੱਖਾ ਬਈ ਸਰਕਾਰ ਨਾਲ ਮਿਲ ਕੇ ਚੱਲਦਾ, ਲੋਕ ਇਹ ਬੋਲਦੇ, ਇਹਦੇ ਕੀ ਕਹਿਣਾ ਚਾਹੋਗੇ? ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪਾਗੈਂਡਾ ਚਲਾਇਆ ਜਾਂਦਾ ਹੈਗਾ ਬਈ ਇਹ ਫਿਰ ਵੀਡੀਓ ਵੀ ਬਣਾਉਂਦੇ ਆ ਗ੍ਰਿਫਤਾਰੀ ਦੀ, ਤੇ ਇਹ ਪਹੁੰਚ ਕਿਵੇਂ ਜਾਂਦੇ, ਜੇ ਨਹੀਂ ਪਹੁੰਚਦੇ ਤਾਂ ਪਹੁੰਚੇ ਨਹੀਂ ਗੇ, ਇਹਨੂੰ ਬਈ ਕਿਵੇਂ ਵੇਖਦੇ ਹੋ?
ਭਾਨੇ ਲਈ ਮੈਂ ਪਹੁੰਚ ਗਿਆ। ਹਾਂਜੀ। ਤਾਂ ਕਹਿੰਦੇ ਮਿਲ ਕੇ ਪਹੁੰਚ ਗਿਆ।
ਪਹੁੰਚ ਗਿਆ।
ਮੈਂ 17 ਤਰੀਕ ਨੂੰ ਅੰਮ੍ਰਿਤਸਰ ਜਾਂਦਾ ਸੀਗਾ, ਮੈਂ ਇੱਥੋਂ ਲੰਬੀ ਦੇ ਪਿੰਡਾਂ 'ਚ ਬੋਲ ਕੇ ਬਠਿੰਡੇ ਮੈਨੂੰ ਘੇਰ ਕੇ ਫੜ ਲਿਆ, ਤਾਂ ਕਹਿੰਦੇ ਮਿਲ ਕੇ ਫੜਿਆ ਗਿਆ। ਕਿਸੇ ਪਾਸੇ ਤਾਂ ਬਖਸ਼ੋ। ਕਿਤੇ ਤਾਂ ਕਹਿੰਦੇ ਪਹੁੰਚ ਗਿਆ, ਮਿਲ ਕੇ ਪਹੁੰਚਿਆ। ਉਹ ਮੈਂ ਪਹੁੰਚਿਆ ਕਿਉਂਕਿ ਮੇਰਾ ਸੱਦਾ ਸੀ, ਮੇਰਾ ਇਕੱਠ ਸੀ, ਮੇਰੀ ਹਾਕ ਸੀ ਉੱਥੇ ਵੀ ਆਓ, ਮੈਂ ਇਕੱਠ ਕੀਤਾ ਸੀ। ਮੈਨੂੰ ਪਤਾ ਸੀ ਫੜਨਗੇ। ਇੱਥੇ ਮੈਨੂੰ ਇਹ ਸੀ ਵੀ ਤੜਕੇ ਪੈਣਗੇ ਜੇ ਪੈਣਗੇ, ਇਹਨੇ ਰਾਤ ਨੂੰ ਹੀ ਫੜ ਲਿਆ ਬਠਿੰਡੇ ਮੈਨੂੰ। ਜਾਣੀ ਇੱਥੇ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਸਾਡੇ ਲੋਕ ਜਿਉਂਦੇ ਕਿਸੇ ਨੂੰ ਬਖਸ਼ਦੇ ਨਹੀਂ। ਗੱਦਾਰ ਦੀ ਤਖਤੀ ਗਲ 'ਚ ਪਾ ਦਿੰਦੇ ਨੇ, ਏਜੰਸੀਆਂ ਨਾਲ ਜੋੜ ਦਿੰਦੇ ਨੇ, ਸਰਕਾਰ ਦਾ ਬੰਦਾ ਇਹ ਵਿਕਾਊ ਹੈ। ਜਿੱਦੇ ਮਰ ਗਿਆ ਜਾਂ ਫਸ ਗਿਆ ਜੇਲ੍ਹ 'ਚ, ਉਹਦੇ ਫਿਰ ਵੱਡੇ ਵੱਡੇ ਇਕੱਠ ਜਾਂ ਮਗਰੋਂ ਬਹੁਤ ਵਧੀਆ ਬੰਦਾ ਸੀ, ਬਹੁਤ ਚੰਗਾ ਇਨਸਾਨ ਸੀ, ਮਗਰੋਂ ਕੀ ਫਾਇਦਾ? ਭੋਗਾਂ ਦੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਜਿਉਂਦਿਆਂ ਨਾਲ ਹੀ ਪਹਿਲਾਂ ਹੀ ਖੜ ਜਾਇਆ।
ਬਾਈ, ਇੱਕ ਲਾਸਟ ਸਵਾਲ ਆ, ਆਪਣੇ ਕਿਸਾਨੀ ਮੋਰਚਾ ਚੱਲ ਰਿਹਾ ਦੋਵਾਂ ਬਾਰਡਰਾਂ ਤੇ, ਤੇ ਉਸ ਦੇ ਲਈ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਾਂ ਜਿਹੜੀਆਂ ਜਥੇਬੰਦੀਆਂ ਪਿੰਡਾਂ ਦੇ ਵਿੱਚ ਅਜੇ ਬੈਠੀਆਂ ਨਹੀਂ ਪਹੁੰਚੀਆਂ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਲੋਕ ਕਾਮਰੇਡ ਵਰਸਸ ਸਿੱਖ ਵੀ ਬਣਾ ਰਹੇ ਆ, ਕਹਿੰਦੇ ਕਾਮਰੇਡ ਘਰਾਂ 'ਚ ਬੈਠੇ ਆ, ਸਿੱਖ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਪਿੰਡਾਂ ਦੇ ਵਿੱਚ ਵੀ ਵਖਰੇਵੇਂ ਹੋਈ ਜਾਂਦੇ, ਇਹਦੇ ਕੀ ਸੁਨੇਹਾ ਦੇਣਾ ਚਾਹੋਗੇ ਵੀ ਲੋਕਾਂ ਨੂੰ?
ਇਹ ਲੰਮੇ ਚਿਰ ਤੋਂ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ, ਕਾਮਰੇਡ ਬਨਾਮ ਸਿੱਖ। ਹਾਂ।
ਸ਼ੰਭੂ ਟੱਪ ਜਿਓ, ਸਿਰ ਤੇ ਪੱਗ ਹੋਵੇ, ਮੂੰਹ ਤੇ ਦਾੜਾ ਹੋਵੇ, ਅਗਲਿਆਂ ਨੇ ਫੜ ਕੇ ਗਲ 'ਚ ਟਾਇਰ ਪਾ ਦੇਣਾ। ਉਹਨਾਂ ਨੇ ਇਹ ਨਹੀਂ ਦੇਖਣਾ ਤੇਰੀ ਵਿਚਾਰਧਾਰਾ ਕਿਹੜੀ ਹੈ, ਕਾਮਰੇਡ ਨਾਲ ਹੀ ਆ, ਸੱਜੇ ਪੱਖੀ ਆ, ਖੱਬੇ ਪੱਖੀ ਆ। ਇਹ ਨਾ ਕਰੋ, ਇਹ ਚੰਗੀਆਂ ਗੱਲਾਂ ਨਹੀਂ। ਤੁਹਾਡੇ ਯਾਦ ਹੋਣਾ 27 ਜਨਵਰੀ ਨੂੰ ਮੈਨੂੰ ਤੇ ਦੀਪ ਨੂੰ ਸਟੇਜ ਤੋਂ ਗਦਾਰ ਕਹਿਤਾ ਸੀ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਲੜਨ ਵਾਲੀਆਂ ਧਿਰਾਂ ਦੇ ਖਿਲਾਫ ਨਾ ਮੈਂ ਬੋਲਾਂ ਅੱਜ ਨਾ ਮੈਂ ਕੱਲ੍ਹ। ਸਮਾਂ ਹਰ ਗੱਲ ਨੂੰ ਤੈਅ ਕਰਦਾ, ਸਾਫ਼ ਕਰਦਾ ਹੈ, ਕੌਣ ਸੱਚਾ, ਕੌਣ ਝੂਠਾ, ਕੌਣ ਗਦਾਰ ਹੈ, ਕੌਣ ਵਫਾਦਾਰ ਹੈ। ਜਿਹੜੀਆਂ ਧਿਰਾਂ ਲੜ ਰਹੀਆਂ, ਠੀਕ ਹੈ, ਸਾਡੇ ਵਖਰੇਵੇਂ ਆਪਸ ਵਿੱਚ ਹਜ਼ਾਰਾਂ ਨੇ, ਮਤਭੇਦ ਨੇ ਵਿਚਾਰਾਂ ਦੇ, ਪਰ ਲੜ ਤਾਂ ਰਹੇ ਆ ਨਾ। ਇਕੱਠੇ ਹੋ ਕੇ ਲੜਨਾ ਪੈਣਾ, ਦੁਸ਼ਮਣ ਬਹੁਤ ਤਾਕਤਵਰ ਹੈ। ਅਸੀਂ ਰੂਹ ਟੋਟਰੂ ਆ, ਉਹ ਅਸੀਂ ਊਂ ਨਹੀਂ ਇਕੱਠੇ ਹੁੰਦੇ। ਅਸੀਂ ਉਹ ਚੱਕਰਾਂ 'ਚ ਫਸੇ ਖੜੇ ਆ, ਇਹ ਸਿੱਖ ਨੇ, ਇਹ ਕਾਮਰੇਡ ਨੇ, ਉਹ ਕਾਮਰੇਡ ਵੀ ਤਾਂ ਸਿੱਖ ਹੀ ਨੇ। ਪਰ ਇਹ ਜਿਹੜੀ ਗੱਲ ਕਰ ਰਹੇ ਆ ਨਾ, ਇਹ ਗਲਤ ਹੈ। ਕੌਣ ਕਰ ਰਿਹਾ ਹੈ? ਜਿਹੜਾ ਬੰਦਾ ਪੰਜਾਬ ਦਾ ਭਲਾ ਚਾਹੁੰਦਾ ਹੈ, ਉਹ ਬੰਦਾ ਕਦੇ ਵੀ ਐਂ ਦਫਾੜ ਕਰਨ ਵਾਲੀ ਗੱਲ ਨਹੀਂ ਕਰੂ। ਉਹ ਏਕਾ ਕਰਨ ਦੀ ਕੋਸ਼ਿਸ਼ ਕਰੂ, ਇਕੱਠੇ ਹੋ ਜਾਓ।
ਇੱਕ ਜਿਵੇਂ ਬਾਈ ਕੱਲ੍ਹ ਨਵਦੀਪ ਵੱਟ ਗੰਨਣ ਵਾਲੇ ਦੀ ਵੀ ਗ੍ਰਿਫਤਾਰੀ ਕੀਤੀ ਜਾਂਦੀ ਆ, ਅੱਜ ਉਹਦੇ ਵਾਸਤੇ ਵੀ ਇਕੱਠ ਆ, ਭਾਨਾ ਸਿੱਧੂ ਵਰਗੇ ਉੱਧਰ ਗਏ ਹੋਏ ਆ ਇਕੱਠ ਤੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਸ ਨੂੰ ਵੀ, ਕਿਉਂਕਿ ਲੰਮੇ ਸਮੇਂ ਤੋਂ ਪੁਲਿਸ ਦੇ ਮਗਰ ਲੱਗੀ ਸੀਗੀ ਤੇ ਪਰਸੋਂ ਗਏ ਉੱਤੇ ਨਾਲੇ ਪਰਚਾ ਦਿੱਤਾ 307 ਦਾ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਨਵਦੀਪ ਦੇ ਉੱਤੇ 307 ਨਹੀਂ ਹੋ ਸਕਦਾ, ਕੋਈ ਦੇਸ਼ ਧਰੋਹੀ ਦਾ ਮੁਕੱਦਮਾ ਦੇਣ। ਕਈ ਪਰਚੇ ਹਰਿਆਣਾ ਦੇ ਵਿੱਚ ਹੋਏ ਨੇ। ਨਵਦੀਪ ਫੜਿਆ, ਤਸ਼ੱਦਦ ਵੀ ਕਰਨਗੇ। ਤਾਂ ਸਾਡੇ ਲੋਕਾਂ ਨੂੰ ਅਪੀਲ ਕਰਦਾ, ਖਾਸ ਤੌਰ ਤੇ ਨੌਜਵਾਨੀ ਨੂੰ, ਪੰਜਾਬ ਤੇ ਹਰਿਆਣੇ ਦੀ ਨੂੰ, ਕਿ ਸਾਨੂੰ ਉਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ, ਬਰਾਬਰ ਖੜਨਾ ਚਾਹੀਦਾ। ਉਹਨੇ ਬਹੁਤ ਮਿਹਨਤ ਕੀਤੀ ਹੈ ਪਿਛਲੇ ਕਿਸਾਨੀ ਮੋਰਚੇ 'ਚ ਵੀ ਤੇ ਐਤਕੀਂ ਵੀ, ਤੇ ਸਰਕਾਰ ਦੀ ਅੱਖ ਤੇ ਆ ਬਹੁਤ ਚਿਰ ਦਾ ਉਹ। ਉਹਦੇ ਨਾਲ ਖੜੋ, ਨਹੀਂ ਤਸ਼ੱਦਦ ਢਾਉਣਗੇ ਤੇ ਲੰਮੇ ਸਮੇਂ ਲਈ ਜੇਲ੍ਹ ਸੁੱਟਣਗੇ। ਜਿਵੇਂ ਪਹਿਲਾਂ ਅੰਮ੍ਰਿਤਪਾਲ ਵਰਗੇ ਸੁੱਟ ਤੇ, ਹੁਣ ਨਵਦੀਪ ਵਰਗੇ ਸੁੱਟ ਦੇਣਗੇ। ਸੋ ਲੋੜ ਆ ਬਈ ਆਪਣੇ ਨੌਜਵਾਨਾਂ ਦੇ ਨਾਲ ਖੜਨ ਦੀ।
ਬਾਈ, ਇੱਕ ਜਮਾਂ ਲਾਸਟ ਸਵਾਲ ਆ, ਤੁਸੀਂ ਐਮਪੀ ਦੀ ਚੋਣ ਦਾ ਐਲਾਨ ਕਰਤਾ ਬਈ ਇੱਕ ਲੋਕਾਂ ਦੇ ਵਿੱਚ ਇੱਕ ਹੈਗਾ, ਮਤਲਬ ਲੋਕ ਬਦਲਾਅ ਚਾਹੁੰਦੇ ਆ, ਬਦਲਦੇ ਆ, ਕਿਉਂਕਿ ਲੋਕ ਅੱਜ ਕੱਲ੍ਹ ਸਾਰੀਆਂ ਪਾਰਟੀਆਂ ਤੋਂ ਅੱਕ ਗਏ ਆ, ਤੁਹਾਨੂੰ ਜਿਤਾ ਵੀ ਦੇਣਗੇ, ਪਰ ਕੀ ਲੋਕ ਇਹ ਸਵਾਲ ਕਰਦੇ ਵੀ ਲੱਖਾ ਵੀ ਤਾਂ ਨਹੀਂ ਕਿਤੇ ਬਾਅਦ ਵਿੱਚ ਦੂਜੀਆਂ ਪਾਰਟੀਆਂ ਦੇ ਨਾਲ ਵੀ ਜਿੱਤ ਕੇ, ਜਿਵੇਂ ਰਿੰਕੂ ਵਰਗੇ ਜਾਂ ਪਾਰਟੀ ਬਦਲ ਗਏ ਜਾਂ ਦਲ, ਇਹਦਾ ਬੜਾ ਜਿਹਾ ਲੋਕਾਂ ਨੂੰ
ਮੈਂ ਤਾਂ ਪਹਿਲਾਂ ਹੀ ਤਿਆਰ ਆ, ਮੈਨੂੰ ਤਾਂ ਉਹ।
ਠੀਕ ਹੈ।
ਦੋਨੇ ਹੱਥੀਂ ਤਿਆਰ ਆ, ਸਾਡੇ ਨਾਲ ਆ ਜਾ। ਨਹੀਂ ਸੌਖਾ ਹੈ। ਪਾਰਟੀਆਂ ਉਹਨਾਂ ਦੇ ਕੋਲੇ, ਕਾਡਰ ਉਹਨਾਂ ਕੋਲੇ, ਬੰਦੇ ਉਹਨਾਂ ਦੇ ਪਿੰਡਾਂ 'ਚ ਬੈਠੇ ਨੇ, ਸਰਪੰਚ, ਮੈਂਬਰ, ਪੰਚਾਇਤ, ਬਹੁਤ ਕੁਝ ਬੈਠਾ। ਤੇ ਮੈਂ ਤਾਂ ਪਿੰਡ ਦੇ ਕਿਸੇ ਨੂੰ ਜਾਣਦਾ ਵੀ ਨਹੀਂ ਹੁੰਦਾ ਜਿੱਥੇ ਮੈਂ ਇਕੱਠ ਕਰਦਾ ਜਾ ਕੇ। ਮਤਲਬ ਉਸੇ ਮੌਕੇ ਤੋਂ ਪੰਜ ਸੱਤ ਬੰਦਿਆਂ ਦੇ ਨੰਬਰ ਲਿਖ ਕੇ ਗਾਹਾਂ ਤੁਰਦਾ। ਇੰਨਾ ਮੱਥਾ ਮੈਂ ਚਾਰ ਹਲਕੇ ਕੱਢਤੇ, ਤਲਵੰਡੀ, ਬਠਿੰਡਾ ਦਿਹਾਤੀ, ਸਾਰਾ ਲੰਬੀ, ਭੁੱਚੋ ਦਾ ਅੱਧਾ ਕੱਢਤਾ, ਮੌੜ ਕੱਢਤਾ। ਕੱਲੇ ਕੱਲੇ ਪਿੰਡ ਜਾ ਰਿਹਾ, 600 ਪਿੰਡ ਆ ਹਲਕੇ ਦਾ, ਕੱਲੇ ਕੱਲੇ ਪਿੰਡ ਜਾਊਂਗਾ। ਤੇ ਇਹ ਜਿੱਤ ਕੇ ਵੀ ਨਹੀਂ ਗਏ ਹੋਣੇ 600 ਪਿੰਡ 'ਚ। ਤਿੰਨ ਵਾਰੀ ਜਿੱਤੀ ਆ ਬੀਬਾ ਹਰਸਿਮਰਤ ਇੱਥੋਂ, 15 ਸਾਲ ਹੋ ਗਏ। ਕਈ ਪਿੰਡਾਂ 'ਚ ਗਿਆ ਮੈਂ ਲੰਬੀ ਦਿਆਂ 'ਚ, ਇੱਕ ਵਾਰੀ ਵੀ ਨਹੀਂ ਗਈ ਜਿੱਤ ਕੇ।
ਅਸੀਂ ਵੇਖ ਰਹੇ ਤੁਹਾਡੀ ਵੀਡੀਓ।
ਸੌਖਾ ਸੀ ਬਾਈ, ਮੈਂ ਪਹਿਲੇ ਹੀ, ਅੱਜ ਵੀ ਸਾਨੂੰ ਵੀ ਭਾਨਾ ਸੰਗਰੂਰ ਤੋਂ ਖੜਾ ਕਰ ਲਾ, ਤੂੰ ਬਠਿੰਡੇ ਹੋ ਜਾ, ਅੱਜ ਵੀ ਪਾਰਟੀਆਂ ਕਹਿ ਰਹੀਆਂ। 22 ਵਾਲੀਆਂ ਵੋਟਾਂ ਤੋਂ ਪਹਿਲਾਂ ਵੀ ਐਮਐਲਏ ਝਾੜੂ ਦੀ ਇੰਨੀ ਹਵਾ ਸੀ, ਭਗਵੰਤ ਨੇ ਖੁਦ ਕਿਹਾ ਸੀ ਬੁਲਾ ਕੇ ਇਕੱਠੇ ਹੋ ਕੇ ਭਵਾਨੀਗੜ੍ਹ ਕਿ ਪੰਜ ਟਿਕਟਾਂ ਲੈ ਲਾ। ਮੈਂ ਕਿਹਾ ਨਾ, ਕਿਰਦਾਰ ਨਹੀਂ ਮਾਰਨਾ ਵੀਰ ਮੇਰਿਆ, ਪਟਾ ਨਹੀਂ ਪਾਉਣਾ ਗਲ 'ਚ। ਸਮਝ ਜਾਣਗੇ ਲੋਕ, ਸਾਥ ਦੇ ਦੇਣਗੇ, ਨਾ ਸਮਝਣਗੇ ਉਹਨਾਂ ਦੀ ਮਰਜ਼ੀ।
ਬਾਈ, ਇਹ ਬਠਿੰਡਾ ਏਰੀਏ ਤੋਂ ਬਾਅਦ ਕਿਹੜਾ ਤੁਸੀਂ ਇਲਾਕੇ ਤੋਂ ਬਾਅਦ?
ਬੁਢਲਾਡਾ।
ਬੁਢਲਾਡਾ।
ਬੁਢਲਾਡਾ, ਸਰਦੂਲਗੜ੍ਹ, ਮਾਨਸਾ, ਉਧਰ ਚਲੇ ਜਾਣਾ।
ਧੰਨਵਾਦ ਬਾਈ ਟਾਈਮ।